ਜੀ, ਸ਼੍ਰੀਮਾਨ ਲਾਲ ਚੰਦ ਕਟਾਰੂਚੱਕ ਜੀ, ਪਿੰਡ ਪੰਚਾਇਤ ਅਤੇ ਸਮੂਹ ਪਿੰਡ ਵਾਸੀ ਚੌਹਾਨਾ ਆਪ ਜੀ ਦਾ ਬਹੁਤ ਸਵਾਗਤ ਕਰਦੇ ਨੇ। ਸਾਨੂੰ ਬੜੀ ਖੁਸ਼ੀ ਤੇ ਉਤਸ਼ਾਹ ਹੈ ਕਿ ਮੰਤਰੀ ਸਾਹਿਬਾਨ ਸਾਡੀਆਂ ਹਰ ਸਮੱਸਿਆ ਦਾ ਸਮਾਧਾਨ ਕਰਨਗੇ। ਸਭ ਤੋਂ ਪਹਿਲਾਂ ਮੰਤਰੀ ਸਾਹਿਬ ਜੀ, ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਚੁਵੱਖਾ, ਜਿੱਦਾਂ ਤੁਸੀਂ ਕਹਿੰਦੇ ਸੀ ਕਿ ਚੁਵੱਖਾ ਹੀ ਆਰਸੀਸੀ ਦਾ ਨਾਲ ਉਹ ਪੂਰੀ ਗਲੀ ਸੜਕ ਬਣ ਜਾਏ, ਗਲੀਆਂ ਦੇ ਪਿੰਡ 'ਚ ਵੀ ਸਟਰੀਟ ਲਾਈਟਾਂ ਦਾ ਇੰਤਜ਼ਾਮ ਹੋਵੇ। ਸਾਡੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਚੌਹਾਨਾ ਤੋਂ ਘਰੋਟਾ ਇਹ ਸਾਡੀ ਲਾਈਫ ਲਾਈਨ ਹੈ। ਸਕੂਲ ਵਿੱਚ ਬੱਚੇ ਜਾਂਦੇ ਨੇ, ਉੱਥੇ ਹਸਪਤਾਲ ਹੈ ਔਰ ਉਸ ਹਸਪਤਾਲ ਜਾਣ ਨੂੰ ਸਾਨੂੰ ਬੜੀ ਮੁਸ਼ਕਲ ਹੁੰਦੀ ਹੈ। ਭੀਮਪੁਰ ਪੁਲ ਤੋਂ ਚੌਹਾਨਾ, ਹੁਣ ਤੁਸੀਂ ਜਾਓਗੇ ਉਸ ਰਸਤੇ ਤੇ ਤੁਸੀਂ ਦੇਖ ਕੇ ਹੀ ਮਤਲਬ ਕਹਿ ਦੇਣਾ ਕਿ ਨਹੀਂ, ਇਹ ਰਸਤਾ ਮਤਲਬ ਹੁਣੇ ਹੀ ਮਤਲਬ ਅਸੀਂ ਇਹਦੀ ਮਨਜ਼ੂਰੀ ਦੇ ਦਈਏ ਬਣਾਉਣ ਨੂੰ। ਉਹੀ ਹਾਲਤ ਸਾਡੀ ਇੱਥੋਂ ਜਿਹੜਾ ਕੁੰਡੇ ਨੂੰ ਜਾਂਦਾ ਉਸ ਰਸਤੇ ਦੀ ਹੋਣੇ ਵਾਲੀ ਹੈ। ਦੂਸਰਾ ਮੰਤਰੀ ਸਾਹਿਬ ਜੀ, ਸਾਡੇ ਕੋਲ ਕੋਈ ਕਮਿਊਨਿਟੀ ਹਾਲ ਵਰਗੀ ਚੀਜ਼ ਨਹੀਂ ਹੈ। ਅਸੀਂ ਕੋਈ ਫੰਕਸ਼ਨ ਕਰਨਾ ਹੋਏ ਪਿੰਡ 'ਚ ਕੋਈ ਛੋਟਾ ਮੋਟਾ, ਤੇ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਕਿ ਉਹ ਪੈਲੇਸ ਬੁੱਕ ਕਰਵਾਏ, ਜਿਹਦੇ ਤੇ 50-60 ਹਜ਼ਾਰ ਰੁਪਈਆ ਤਾਂ ਸਿਰਫ ਬੁਕਿੰਗ ਚਾਰਜ ਲੱਗ ਜਾਂਦਾ। ਤੇ ਸਾਡੇ ਕੋਲ ਕੋਈ ਕਮਿਊਨਿਟੀ ਹਾਲ ਹੋਵੇ ਤੇ ਅਸੀਂ ਵੀ ਆਪਣੇ ਜਿਹੜੇ ਕਾਰਜ ਨੇ ਬੜੇ ਸਹਿਜ ਸੁਭਾਅ ਨਾਲ ਕਰ ਸਕੀਏ। ਕਹਿੰਦਾ ਮੰਤਰੀ ਸਾਹਿਬ ਜੀ, ਸਾਡੇ ਕੋਲ ਅਜੇ ਤੱਕ ਪੰਚਾਇਤ ਘਰ ਹੈ ਨਹੀਂ। ਪੰਚਾਇਤ ਘਰ ਹੋਣਾ ਬੜਾ ਜ਼ਰੂਰੀ ਹੈ। ਇਹ ਮਤਲਬ ਸਾਡੇ ਉਹਦੀ ਡਿਵੈਲਪਮੈਂਟ ਦੀ ਨੀਂਹ ਪੱਥਰ ਹੈ। ਪੰਚਾਇਤ ਘਰ ਤੋਂ ਅਸੀਂ ਸਾਰੇ ਡਿਵੈਲਪਮੈਂਟ ਦੇ ਕੰਮ ਸ਼ੁਰੂ ਕਰੀਏ। ਹੁਣ ਅਸੀਂ ਘਰੋਂ ਵੀ ਕਰਦੇ ਹਾਂ, ਐਸੀ ਗੱਲ ਨਹੀਂ ਹੈ, ਪਰ ਬਹੁਤ ਸਾਰੇ ਲੋਕ ਜਿਹੜੇ ਨੇ ਭੈਣਾਂ ਭਰਾ ਬੜੇ ਝਿਜਕਦੇ ਨੇ ਕਿ ਕਿਸ ਤਰ੍ਹਾਂ ਘਰ ਜਾਈਏ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲ ਇੱਕ ਪੰਚਾਇਤ ਘਰ ਹੋਏ ਤਾਂ ਜੋ ਅਸੀਂ ਸਾਰਿਆਂ ਦੀਆਂ ਸਮੱਸਿਆ ਉੱਥੇ ਬੈਠ ਕੇ ਹੱਲ ਕਰੀਏ। ਸਾਡੇ ਕੋਲ ਪੰਚਾਇਤ ਦੀ ਜ਼ਮੀਨ 9.5 ਕਿੱਲੇ ਹੈ ਜੀ, ਉਹ ਬਰਾਨੀ ਪਈ ਹੈ, ਕੋਈ ਆਮਦਨੀ ਦਾ ਸਾਧਨ ਨਹੀਂ ਸਾਡੀ ਪੰਚਾਇਤ ਕੋਲ। ਤੇ ਜੇ ਉੱਥੇ ਅਸੀਂ ਬੋਰਵੈੱਲ, ਟਿਊਬਵੈੱਲ ਲਗਵਾ ਦਈਏ ਤੇ ਸਾਡੇ ਪਿੰਡ ਨੂੰ ਘੱਟੋ ਘੱਟ ਵੀ 2-2.5 ਲੱਖ ਰੁਪਈਆ ਹਰ ਸਾਲ ਦੀ ਆਮਦਨੀ ਹੋ ਜਾਏਗੀ। ਤੇ ਉਹਦੇ ਨਾਲ ਅਸੀਂ ਛੋਟੀਆਂ ਮੋਟੀਆਂ ਜਿਹੜੀਆਂ ਸਾਡੀਆਂ ਜ਼ਰੂਰਤਾਂ ਨਾ, ਉਹ ਘਰੇ ਬੈਠੇ ਅਸੀਂ ਉਹ ਕਰ ਸਕਦੇ ਹਾਂ ਜੀ। ਬੱਚਿਆਂ ਦੇ ਖੇਡਣ ਦੀ ਕੋਈ ਸਾਡੇ ਕੋਲ ਪਾਰਕ ਨਹੀਂ ਹੈ, ਖੇਡ ਦਾ ਮੈਦਾਨ ਨਹੀਂ ਹੈ। ਤੇ ਬੱਚਿਆਂ ਨੂੰ ਅਸੀਂ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਕਦੀ ਕਿਤੇ ਬੈਠਦੇ ਆ ਮੋਬਾਈਲ ਲੈ ਕੇ, ਕਦੀ ਕਿਤੇ ਬੈਠਦੇ ਆ। ਤੇ ਉਹ ਮੈਨੂੰ ਪਿਛਲੇ ਕਈ ਸਾਲਾਂ ਤੋਂ, 2-3 ਸਾਲਾਂ ਤੋਂ ਇਹੀ ਕਹਿ ਰਹੇ ਆ, ਕਹਿੰਦੇ ਕਿ ਸਾਡੇ ਕੋਲ ਨਾ ਕੋਈ ਗਰਾਊਂਡ ਨਹੀਂ ਖੇਡਣ ਨੂੰ, ਅਸੀਂ ਕਿੱਥੇ ਬੈਠੀਏ, ਮੋਬਾਈਲ ਤੇ ਨਹੀਂ ਖੇਲੀਏ ਤੇ ਕੀ ਕਰੀਏ ਅਸੀਂ?
ਤੇ ਨੌਜਵਾਨਾਂ ਨੂੰ ਅਸੀਂ ਇਹ ਮੋਟੀਵੇਟ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ ਜੀ, ਖੇਡਾਂ ਦੇ ਵਿੱਚ ਉਹਨੂੰ ਬਿਜ਼ੀ ਕਰੀਏ, ਤਾਂ ਜੇ ਉਹ ਨਸ਼ਿਆਂ ਦੇ ਪਾਸੇ ਘੱਟ ਜਾਣ ਔਰ ਨਸ਼ੇ ਬਿਲਕੁਲ ਛੱਡ ਦੇਣ। ਸਾਡੇ ਕਿਸਾਨ ਭਰਾਵਾਂ ਦੀ ਸਭ ਤੋਂ ਬੜੀ ਸਮੱਸਿਆ ਹੈ ਜੀ, ਸਾਡੇ ਕੋਲ ਪੰਜ ਲਿਫਟਾਂ ਲੱਗੀਆਂ ਸੀ, ਪੰਜ ਮੋਟਰਾਂ ਲੱਗੀਆਂ ਹੋਈਆਂ ਨੇ, ਜਿਹਦੇ ਚੋਂ ਸਿਰਫ ਦੋ ਮੋਟਰਾਂ ਕੰਮ ਕਰਦੀਆਂ ਨੇ। ਅੱਗੇ ਜਿਹੜਾ ਨਿਕਾਸ ਹੈ ਪਾਣੀ ਦਾ, ਨਾਲਾ ਹੈ, ਆੜ ਕੱਢੀ ਹੋਈ ਹੈ, ਉਹ ਸਾਰੀ ਮਤਲਬ ਰਿਪੇਅਰ ਕਰਨ ਵਾਲੀ ਹੈ, ਟੁੱਟੀ ਹੋਈ ਹੈ। ਉਸ ਪਾਣੀ ਦਾ ਕਿਸੇ ਨੂੰ ਵੀ ਲਾਭ ਨਹੀਂ ਮਿਲ ਰਿਹਾ। ਤੇ ਸਾਡੀ ਇਹ ਗੁਜ਼ਾਰਿਸ਼ ਹੈ ਕਿ ਇਰੀਗੇਸ਼ਨ ਡਿਪਾਰਟਮੈਂਟ ਵਾਲਿਆਂ ਨੂੰ ਗੁਜ਼ਾਰਿਸ਼ ਕੀਤੀ ਜਾਵੇ ਕਿ ਘੱਟੋ ਘੱਟ ਚਾਰ ਮੋਟਰਾਂ ਚਲਾਉਣ ਤੇ ਨਾਲ ਜਿਹੜੀ ਅੱਗੇ ਪਾਣੀ ਦੀ ਨਿਕਾਸੀ ਹੈ, ਉਹਦੀ ਮੁਰੰਮਤ ਕਰਕੇ ਉਹਨੂੰ ਪੱਕਾ ਕੀਤਾ ਜਾਵੇ। ਸਿਰਫ ਗਟਰ ਦਾ ਪਾਣੀ ਜਾਂਦਾ, ਜਿਹੜਾ ਗਟਰ ਦਾ ਓਵਰਫਲੋ ਹੈ ਨਾ, ਉਹੀ ਜਾਂਦਾ ਔਰ ਪੂਰਾ ਵਾਇਰਸ ਤੇ ਬਿਮਾਰੀਆਂ ਦਾ ਘਰ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪਾਣੀ ਦੀ ਨਿਕਾਸੀ ਹੈ, ਉਹ ਅਸੀਂ ਅੰਡਰਗਰਾਉਂਡ ਪਾਈਪ ਪਾ ਕੇ ਤੇ ਬਾਹਰ ਜਿਹੜਾ ਪਿੰਡ ਦੇ ਵੱਡਾ ਛੱਪੜ ਹੈ, ਉਹਦੇ 'ਚ ਕੱਢ ਦਈਏ ਤੇ ਇਸ ਛੱਪੜ ਨੂੰ ਭਰ ਕੇ ਬੱਚਿਆਂ ਦੇ ਲਈ ਖੇਡਣ ਦਾ ਪਾਰਕ ਦੀ ਉਸਾਰੀ ਕੀਤੀ ਜਾਵੇ।